ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਮਨਵੰਦਰ ਸਿੰਘ ਰੋਜ਼ ਦੀ ਤਰ੍ਹਾਂ ਨਵੀਂ ਵੀਡੀਓ Law of attraction ਦੇ ਉੱਤੇ ਲੈ ਕੇ ਆਇਆ ਕਿ Law of attraction ਲੋਕ ਕਹਿੰਦੇ ਆ ਕਿ ਕਈ ਲੋਕ ਕਹਿੰਦੇ ਆ ਕਿ ਇਹ ਬਿਲਕੁਲ ਸੱਚ ਹੈ, ਇਸੇ ਤਰ੍ਹਾਂ ਹੁੰਦਾ ਹੈ। ਮੈਂ ਕਹਿੰਦਾ ਹਾਂ ਕਿ ਸੱਚ ਹੈ, ਕਿਉਂਕਿ ਮੇਰੀ ਲਾਈਫ ਦੇ ਵਿੱਚ ਬਹੁਤ ਤਬਦੀਲੀਆਂ ਹੋਈਆਂ ਹਨ। ਮੈਂ ਜਿੰਨਾ ਵੀ ਤੁਹਾਡੇ ਨਾਲ ਸ਼ੇਅਰ ਕਰਦਾ ਹਾਂ, ਆਪਣੀ ਜ਼ਿੰਦਗੀ ਦਾ ਪ੍ਰੈਕਟੀਕਲ ਕਰਦਾ ਹਾਂ। ਔਰ ਜਿਹੜੇ ਲੋਕਾਂ ਦੇ ਮੈਨੂੰ ਫੋਨ ਆਉਂਦੇ ਆ ਕਿ ਅਸੀਂ ਤੁਹਾਡੀਆਂ ਵੀਡੀਓ ਦੇਖ ਕੇ ਇੰਨੇ ਦਿਨਾਂ ਤੋਂ ਅਸੀਂ ਪ੍ਰੈਕਟੀਕਲ ਕਰ ਰਹੇ ਹਾਂ ਤੇ ਸਾਡਾ ਵਾਕਈ ਜੀਵਨ ਹੈ ਜਿਹੜਾ ਸਵਾਰਨ ਲੱਗ ਚੁੱਕਿਆ ਹੈ। ਸੋ ਉਹ ਪ੍ਰੈਕਟੀਕਲ ਲਾਈਫ ਨੂੰ ਮੈਂ ਤੁਹਾਡੇ ਅੱਗੇ ਧਰ ਦਿੰਦਾ ਹਾਂ ਤੇ ਤੁਸੀਂ ਉਸ ਵੀਡੀਓ ਨੂੰ ਲਾਈਕ ਕਰ ਦਿਓ। ਅੱਜ ਦੀ ਵੀਡੀਓ ਹੋ ਸਕਦਾ ਕਿ ਤੁਹਾਡੇ ਅੱਗੇ ਆਉਣ ਦਾ ਕੋਈ ਰੀਜ਼ਨ ਹੋਵੇ, ਬ੍ਰਹਿਮੰਡ ਤੁਹਾਡੇ ਕੋਲੇ ਇਹ ਰੀਲ ਮੇਰੀ, ਇਹ ਵੀਡੀਓ ਮੇਰੀ ਲੈ ਕੇ ਆਇਆ ਹੋਵੇ। ਸੋ ਕਿਉਂਕਿ ਹਰ ਇੱਕ ਚੀਜ਼ ਉਹ ਜਿਹੇ ਜਿਹੀ ਅਸੀਂ ਪ੍ਰਾਪਤ ਕਰਨੀ ਸ਼ੁਰੂ ਕਰ ਦਈਏ, ਉਸੇ ਤਰ੍ਹਾਂ ਉਹ ਦੇਣਾ ਸ਼ੁਰੂ ਕਰ ਦਿੰਦਾ। ਜਿਵੇਂ ਕਿ ਆਪਾਂ ਇੱਕ ਦੇਖ ਲਈਏ YouTube ਜਾਂ ਅਸੀਂ ਇੰਟਰਨੈਟ ਕੋਈ ਵੀ ਹੋਵੇ, ਅਸੀਂ ਜਿਹੜਾ ਚੀਜ਼ ਦਿਮਾਗ 'ਚ ਸੋਚਦੇ ਹਾਂ ਉਹ ਸਾਡੇ ਅੱਗੇ ਉਹੋ ਜਿਹੀਆਂ ਵੀਡੀਓ ਆਉਣ ਲੱਗ ਜਾਂਦੀਆਂ। ਇਸੇ ਤਰ੍ਹਾਂ universe ਸੱਚ ਹੈ ਜਾਂ ਝੂਠ ਹੈ, ਉਹ ਮੈਂ ਤੁਹਾਨੂੰ ਅੱਜ ਕਲੀਅਰ ਕਰਨਾ ਚਾਹੁੰਦਾ। universe ਬਿਲਕੁਲ ਸੱਚ ਹੈ। ਹਰ ਇੱਕ ਚੀਜ਼ ਦੁਨੀਆ ਦੀ ਹਰ ਇੱਕ ਚੀਜ਼ ਕਿਸੇ ਨੂੰ ਵੀ ਦੇਖ ਲਓ, ਉਹ ਸਾਰੀਆਂ ਐਨਰਜੀ ਤੋਂ ਬਣੀਆਂ ਹੋਈਆਂ ਹਨ। ਚਾਹੇ ਉਹ ਸੋਨਾ ਹੋਵੇ, ਚਾਹੇ ਚਾਂਦੀ ਹੋਵੇ, ਚਾਹੇ ਧਰਤੀ ਹੋਵੇ, ਚਾਹੇ ਸੂਰਜ ਹੋਵੇ, ਤਾਰੇ ਹੋਣ, ਚੰਦਰਮਾ ਹੋਵੇ, ਮੰਗਲ ਗ੍ਰਹਿ ਹੋਵੇ, ਜਿੰਨੇ ਵੀ ਗ੍ਰਹਿ ਆ ਸਾਰੇ ਐਨਰਜੀ ਤੋਂ ਬਣੇ ਹੋਏ ਹਨ। ਸੋ ਉਸੇ ਤਰ੍ਹਾਂ ਦੀ ਐਨਰਜੀ ਤੋਂ ਅਸੀਂ ਪ੍ਰਾਪਤ ਹੋਏ, ਅਸੀਂ ਬਣੇ ਹੋਏ ਹਾਂ, ਜਿਹੜੀ ਐਨਰਜੀ ਸਾਨੂੰ ਪ੍ਰਾਪਤ ਹੁੰਦੀ ਹੈ। ਸੋ Law of attraction ਕਹਿੰਦਾ ਹੈ ਕਿ ਤੁਸੀਂ ਕਿਸੇ ਵੀ ਚੀਜ਼ ਨੂੰ ਮੈਨੀਫੈਸਟੋ ਰਾਹੀਂ ਪ੍ਰਾਪਤ ਕਰ ਸਕਦੇ ਹੋ। ਮੈਨੀਫੈਸਟੋ ਕੀ ਹੈ, ਕਿਵੇਂ ਕੀਤਾ ਜਾਂਦਾ? ਤੁਸੀਂ ਆਪਣੇ ਦਿਮਾਗ ਦੇ ਵਿੱਚ ਚੰਗੇ ਵਿਚਾਰ ਲਿਆ ਕੇ ਚੰਗੀਆਂ ਚੀਜ਼ਾਂ ਪ੍ਰਾਪਤ ਕਰ ਸਕਦੇ ਹੋ। ਜਿਹੜੀਆਂ ਜਿਹੜੀਆਂ ਚੀਜ਼ਾਂ ਐਨਰਜੀ ਤੋਂ ਪ੍ਰਾਪਤ ਹੋਈਆਂ ਨੇ, ਉਹੀ ਐਨਰਜੀ ਉਹਨਾਂ 'ਚ ਹੈ ਤੇ ਉਹੀ ਐਨਰਜੀ ਤੁਹਾਡੇ 'ਚ ਹੈ। ਜਿਵੇਂ ਚੁੰਬਕ ਦੇ ਅੱਗੇ ਚੁੰਬਕ ਰੱਖ ਦਈਏ ਤੇ ਚੁੰਬਕ ਉਸ ਨੂੰ ਖਿੱਚ ਕੇ ਆਪਣੇ ਵਾਲੇ ਪਾਸੇ ਲੈ ਜਾਂਦੀ ਹੈ, ਇਸੇ ਤਰ੍ਹਾਂ ਤੁਸੀਂ ਦੂਜੀਆਂ ਐਨਰਜੀਆਂ ਨੂੰ ਖਿੱਚ ਕੇ ਆਪਣੇ ਕੋਲ ਲਿਆ ਸਕਦੇ ਹੋ। ਉਹਨੂੰ ਲਿਆਉਣ ਵਾਸਤੇ ਤੁਸੀਂ ਕੀ ਕਰਨਾ ਹੈ? ਜਿਹੜੀ ਚੀਜ਼ ਬਾਰੇ ਵੀ ਤੁਸੀਂ ਸੋਚ ਲਿਆ, ਮੰਨ ਲਓ ਕਿ ਤੁਸੀਂ ਸੋਚ ਲਿਆ ਪੈਸੇ ਬਾਰੇ, ਤਾਂ ਜਦੋਂ ਤੁਸੀਂ ਪੈਸੇ ਬਾਰੇ ਸੋਚਦੇ ਹੋ ਕਿ ਮੇਰੇ ਕੋਲ ਢੇਰ ਸਾਰਾ ਪੈਸਾ ਹੈ, ਉਸੀ ਐਨਰਜੀ ਪ੍ਰਾਪਤ ਕਰ ਲੈਂਦੇ ਹੋ, ਉਹੋ ਜਿਹੀ ਐਨਰਜੀ ਆਪਣੇ ਅੰਦਰ ਸੋਚ ਲੈਂਦੇ ਹੋ, ਉਹੋ ਜਿਹੀ ਐਨਰਜੀ ਲੈ ਆਉਂਦੇ ਹੋ। ਜਦੋਂ ਤੁਸੀਂ ਐਨਰਜੀ ਲੈ ਕੇ ਆਉਂਦੇ, ਕਿਸੇ ਵੀ ਪਾਸੋਂ ਪੈਸਾ ਤੁਹਾਡੇ ਕੋਲੇ ਆਉਣਾ ਸਟਾਰਟ ਹੋ ਜਾਂਦਾ। ਇਹ ਮੈਂ ਨਹੀਂ ਕਹਿੰਦਾ, ਇਹਦੇ ਤੇ ਇੱਕ 2006 ਤੋਂ ਬਾਅਦ ਫਿਲਮ ਵੀ ਬਣੀ ਸੀ ਦਾ ਸੀਕ੍ਰੇਟ, Punjabi ਦੇ ਵਿੱਚ ਵੀ ਬੁੱਕ ਹੈਗੀ ਹੈ ਦਾ ਸੀਕ੍ਰੇਟ, ਉਹਨੂੰ ਪੜ੍ਹ ਸਕਦੇ ਹੋ। ਕਈ ਕਿਤਾਬਾਂ ਪੰਜਾਬੀ ਭਾਸ਼ਾ ਦੇ ਵਿੱਚ ਆਉਂਦੀਆਂ ਨੇ ਜਿਹੜੀਆਂ ਪੜ੍ਹਨ ਦੇ ਨਾਲ ਪਤਾ ਲੱਗ ਜਾਂਦਾ। ਤੇ ਮੇਰੀਆਂ ਵੀਡੀਓ ਦੇਖ ਕੇ ਤੁਹਾਨੂੰ ਪਤਾ ਲੱਗਦਾ ਹੀ ਹੈ ਕਿ ਦਾ ਸੀਕ੍ਰੇਟ ਨੇ ਮੇਰੇ ਜੀਵਨ ਦੇ ਵਿੱਚ ਜਿਹੜਾ ਹੈਗਾ ਕੰਮ ਕੀਤਾ। ਹੁਣ ਦੋਸਤੋ, ਦਾ ਸੀਕ੍ਰੇਟ ਕੀ ਚੀਜ਼ ਹੈ? ਸੀਕ੍ਰੇਟ ਇਹ ਹੈ ਕਿ ਉਹ ਇੱਕ ਸੀਕ੍ਰੇਟ ਮੈਜਿਕ ਹੈ।
ਸੀਕ੍ਰੇਟ ਮੈਜਿਕ ਹੈ ਜਿਹੜਾ ਕਿਸੇ ਨੂੰ ਦਿਖਾਈ ਨਹੀਂ ਦਿੰਦਾ, ਪਰ ਲੇਕਿਨ ਤੁਹਾਡੀ ਲਾਈਫ ਦੇ ਵਿੱਚ ਉਦਾਂ ਹੀ ਕੰਮ ਕਰਦਾ ਜਿੱਦਾਂ ਤੁਸੀਂ ਚਾਹੁੰਦੇ ਹੋ, ਜੋ ਤੁਸੀਂ ਚਾਹੁੰਦੇ ਹੋ। ਤੁਹਾਡੇ ਕੋਲੇ ਗੱਡੀ ਨਹੀਂ, ਤੁਸੀਂ ਗੱਡੀ ਬਾਰੇ ਚਾਹਿਆ ਤਾਂ ਤੁਹਾਨੂੰ ਗੱਡੀ ਮਿਲ ਜਾਣੀ ਹੈ। ਪੈਸੇ ਬਾਰੇ ਚਾਹਿਆ ਤਾਂ ਪੈਸਾ ਮਿਲ ਜਾਣਾ। Law of attraction ਜਿਹੜਾ ਹੈਗਾ, ਉਹ ਤੁਸੀਂ ਇੱਕ ਵਾਰੀ ਫੀਲ ਕਰਕੇ, ਬਲੀਵ ਕਰਕੇ ਦੇਖੋ, ਜਿਹੜੀ ਚੀਜ਼ ਤੁਸੀਂ ਬਲੀਵ ਕਰਦੇ ਹੋ ਉਹ ਹਕੀਕਤ ਦੇ ਵਿੱਚ ਤੁਹਾਡੇ ਕੋਲੇ ਆਉਣੀ ਸਟਾਰਟ ਹੋ ਜਾਂਦੀ ਹੈ। ਇਹਦੇ 'ਚ ਇਹ ਨਹੀਂ ਕਿ ਤੁਸੀਂ ਪੈਸਾ, ਚਾਂਦੀ, ਸੋਨਾ ਜਾਂ ਕੋਈ ਜੇਵਰ ਵਗੈਰਾ ਹੀ ਪ੍ਰਾਪਤ ਕਰ ਸਕਦੇ ਹੋ। ਉਹਨਾਂ 'ਚ ਵੀ ਐਨਰਜੀ ਹੈ ਤੇ ਐਨਰਜੀ ਸਾਡੇ ਬੱਚਿਆਂ 'ਚ ਵੀ ਹੈ, ਐਨਰਜੀ ਸਾਡੇ ਦੁਸ਼ਮਣਾਂ 'ਚ ਵੀ ਹੈ, ਐਨਰਜੀ ਸਾਡੇ ਮਿੱਤਰਾਂ 'ਚ ਵੀ ਹੈ। ਹੁਣ ਤੁਸੀਂ ਦੇਖਣਾ ਕਿ ਦੁਸ਼ਮਣ ਨੂੰ ਜਾਂ ਮਿੱਤਰ ਨੂੰ ਜਾਂ ਤੁਸੀਂ ਕਿਹਨੂੰ ਆਪਣੇ ਨੇੜੇ ਲੈ ਕੇ ਆਉਣਾ। ਉਹ ਹਰ ਤਰ੍ਹਾਂ ਦਾ ਸੁਪਨਾ ਲੈ ਕੇ, ਹਰ ਤਰ੍ਹਾਂ ਦਾ ਉਹ ਐਨਰਜੀ ਨੂੰ ਆਪਣੇ ਅੰਦਰ ਪ੍ਰਵੇਸ਼ ਕਰ ਲੈਣਾ, ਜਾਣੀ ਕਿ ਸੋਚ ਲੈਣਾ, ਦੇਖ ਲੈਣਾ ਕਿ ਉਹ ਦੋਸਤ, ਉਹ ਦੁਸ਼ਮਣ ਮੇਰਾ ਮਿੱਤਰ ਬਣ ਗਿਆ, ਉਹ ਮੇਰੇ ਨਾਲ ਰਹਿ ਰਿਹਾ ਹੈ, ਮੇਰੇ ਕੋਲੇ ਰਹਿ ਰਿਹਾ, ਮੇਰੇ ਔਖੇ ਵੇਲੇ ਕੰਮ ਆ ਰਿਹਾ। ਜਦੋਂ ਤੁਸੀਂ ਇਹੋ ਜਿਹਾ ਦੇਖੋਗੇ, ਉਹ ਬੰਦਾ ਦੋਸਤ ਬਣਨਾ ਸਟਾਰਟ ਹੋ ਜਾਊਗਾ ਤੁਹਾਡਾ। ਜਿਹਨੂੰ ਤੁਸੀਂ ਦੂਰ ਕਰਨਾ ਚਾਹੁੰਦੇ, ਦੂਰ ਕਰਨ ਦੀ ਤੁਹਾਨੂੰ ਲੋੜ ਨਹੀਂ। ਜਿਹੜਾ ਬੰਦਾ ਤੁਹਾਨੂੰ ਹਮੇਸ਼ਾ ਨੈਗੇਟਿਵ ਐਨਰਜੀ ਦਿੰਦਾ, ਉਹਨੂੰ ਬ੍ਰਹਿਮੰਡ, universe ਆਪਣੇ ਆਪ ਦੂਰ ਕਰ ਦਿੰਦਾ। ਦੋਸਤੋ, ਹੁਣ ਮੈਨੂੰ ਕਈਆਂ ਦੇ ਸਵਾਲ ਆਉਂਦੇ ਆ ਕਿ ਭਾਜੀ, ਜਦੋਂ ਬ੍ਰਹਿਮੰਡ ਕੰਮ ਕਰਦਾ ਤੇ ਸਾਨੂੰ ਕਿਵੇਂ ਪਤਾ ਲੱਗੂ ਕਿ ਬ੍ਰਹਿਮੰਡ ਨੇ ਸਾਡਾ ਕੰਮ ਕਰਨਾ ਸਟਾਰਟ ਕਰ ਦਿੱਤਾ? ਯਾਰ, ਤੁਹਾਡੀ ਜ਼ਿੰਦਗੀ ਦੇ ਵਿੱਚ ਚਮਤਕਾਰ ਹੋਣਗੇ। ਚਮਤਕਾਰ ਤਾਂ ਤੁਹਾਨੂੰ ਦਿਸਣਗੇ ਨਾ ਜਿਹੜੇ ਹੋਣਗੇ। ਤੁਹਾਡੇ ਕੋਲੇ ਜਿਹੜੇ ਮਾੜੇ ਲੋਕ ਆ, ਉਹ ਤੁਹਾਡੇ ਤੋਂ ਦੂਰ ਜਾਣਾ ਸਟਾਰਟ ਹੋ ਜਾਣਗੇ। ਚੰਗੇ ਲੋਕ, ਬੜੇ ਪੋਜ਼ਿਟਿਵ ਲੋਕ ਤੁਹਾਡੇ ਕੋਲੇ ਆਉਣ ਲੱਗ ਜਾਣਗੇ ਹੈ। ਤੇ ਜਦੋਂ ਤੁਹਾਡੇ ਕੋਲੇ ਪੋਜ਼ਿਟਿਵ ਲੋਕ ਆਉਣ ਲੱਗ ਗਏ, ਤੁਹਾਨੂੰ ਕੰਮ ਜਿੱਥੋਂ ਨਹੀਂ ਮਿਲਦਾ ਉੱਥੋਂ ਮਿਲਣ ਲੱਗ ਗਿਆ। ਹੁਣ ਮੈਂ ਕੱਲ੍ਹ ਦੀ ਇੱਕ ਗੱਲ ਸਾਂਝੀ ਕਰਦਾ, ਮੇਰੇ ਕੋਲੇ ਫੋਨ ਆਇਆ ਸੀ ਭਾਜੀ ਦਾ। ਕਹਿੰਦਾ ਭਾਜੀ, ਮੈਂ ਲੁਧਿਆਣਾ ਤੋਂ ਬੋਲਦਾ ਤੇ ਮੈਂ ਨਾ ਭਾਜੀ, ਮੇਰੇ ਤੋਂ ਅੱਜ ਤੋਂ 4-5 ਸਾਲ ਪਹਿਲਾਂ ਮੇਰੇ ਨਾਲ ਪਾਰਟੀਆਂ, ਮੈਂ ਕਹਿੰਦਾ ਫਰਨਾਇਲ ਦਾ ਕੰਮ ਕਰਦਾ ਮੈਂ, ਫਰਨਾਇਲ ਦਾ, ਤੇ ਮੇਰੇ ਤੋਂ ਸਾਰੀਆਂ ਪਾਰਟੀਆਂ ਟੁੱਟ ਗਈਆਂ ਸੀ ਕੰਪੀਟੀਸ਼ਨ ਕਰਕੇ। ਮੈਂ ਤੁਹਾਡੀਆਂ ਵੀਡੀਓ ਮਹੀਨੇ ਤੋਂ ਸਟਾਰਟ ਕੀਤੀਆਂ, ਕਹਿੰਦਾ ਦੇਖਣੀਆਂ। ਜਦੋਂ ਮੈਂ ਮਹੀਨੇ ਤੋਂ ਤੁਹਾਡੀਆਂ ਵੀਡੀਓ ਦੇਖਣੀਆਂ ਸਟਾਰਟ ਕੀਤੀਆਂ ਤਾਂ ਭਾਜੀ ਕਹਿੰਦਾ ਮੇਰੇ ਜਿਹੜੇ ਜਿਹੜੇ ਲੋਕ ਮੇਰੇ ਨਾਲ ਟੁੱਟ ਕੇ, ਜਿਹੜੇ ਕੰਪਨੀਆਂ ਵਾਲੇ ਮੇਰੇ ਤੋਂ ਟੁੱਟ ਕੇ ਗਏ ਸੀ ਨਾ, ਜਿਹੜੇ ਮੇਰੇ ਤੋਂ ਹੋਲਸੇਲ ਦੇ ਵਿੱਚ ਮਾਲ ਲੈਂਦੇ ਸੀ, ਉਹ ਕਹਿੰਦਾ ਭਾਜੀ ਉਹ ਸਾਰੇ ਮੇਰੇ ਕੋਲੇ ਹੋਲਸੇਲਰ ਮੇਰੇ ਨਾਲ ਦੁਬਾਰਾ ਕੰਮ ਕਰਨ ਲੱਗ ਗਏ। ਕਿਸੇ ਨੇ ਮੇਰੇ ਤੋਂ 50,000 ਦਾ ਮਾਲ ਲਿਆ, ਕਿਸੇ ਨੇ 10 ਦਾ ਲਿਆ, ਕਿਸੇ ਨੇ 20 ਦਾ। ਮੇਰਾ ਕੰਮ ਫਿਰ ਤੋਂ ਸਟਾਰਟ ਹੋ ਗਿਆ, ਜਿਹੜਾ ਕੰਮ ਬਿਲਕੁਲ ਰੁਕਿਆ ਹੋਇਆ ਸੀ। ਸੋ ਮੈਂ ਕਿਹਾ ਜੀ ਤੁਸੀਂ ਫੀਲ ਕੀ ਕੀਤਾ? ਉਹ ਕਹਿੰਦਾ ਮੈਂ ਇਹੀ ਫੀਲ ਕੀਤਾ ਕਿ ਫਲਾਣਾ ਬੰਦਾ ਵੀ ਮੇਰੇ ਕੋਲੇ ਆ ਕੇ ਮਾਲ ਲਈ ਆ ਰਿਹਾ, ਫਲਾਣਾ ਬੰਦਾ ਵੀ ਮੈਨੂੰ ਪੈਸੇ ਦੇ ਰਹੇ, ਉਹ ਮੈਂ ਪੈਸੇ ਫੜ ਕੇ ਗੱਲੇ 'ਚ ਪਾਉਣਾ, ਇਹ ਚੀਜ਼ਾਂ ਮੈਂ ਸੋਚਦਾ ਰਿਹਾ। ਕਹਿੰਦਾ ਮੇਰੀ ਲਾਈਫ ਦੇ ਵਿੱਚ ਇੱਕ ਮਹੀਨੇ 'ਚ ਬੜੀ ਵੱਡੀ ਤਬਦੀਲੀ ਆਈ। ਸੋ ਕਈ ਲੋਕ ਇਸ ਦੇ ਗਲਤ ਫਾਇਦੇ ਵੀ ਲੈਂਦੇ ਆ। ਉਹ ਕਿਵੇਂ ਲੈਂਦੇ ਆ ਕਿ ਕੋਈ ਕੁੜੀ ਨੂੰ ਜਾਂ ਕੁੜੀ ਨੇ ਮੁੰਡੇ ਨੂੰ ਪੱਟਣਾ, ਮੈਂ ਪੰਜਾਬੀ 'ਚ ਕਹਿ ਦਿੰਦਾ ਪੱਟਣਾ, ਉਹ ਵੀ ਫਾਇਦੇ ਲੈਂਦੇ ਆ। ਉਹ ਆਪਣੇ ਸੁਪਨਿਆਂ ਦੇ ਵਿੱਚ, ਆਪਣੇ ਖਿਆਲਾਂ ਦੇ ਵਿੱਚ Law of attraction ਦੀ ਮਦਦ ਦੇ ਨਾਲ ਉਹ ਸੋਚਣਾ ਸ਼ੁਰੂ ਕਰ ਦਿੰਦੇ ਉਹਨਾਂ ਬਾਰੇ ਕਿ ਉਹ ਮੇਰੇ ਕੋਲੇ ਆ ਰਿਹਾ, ਉਹ ਆ ਰਿਹਾ, ਉਹ ਆ ਰਿਹਾ। ਤਾਂ ਉਹ ਹਫਤੇ ਦੇ ਵਿੱਚ ਉਹਨਾਂ ਦਾ ਮਾਈਂਡ ਚੇਂਜ ਹੋ ਕੇ ਉਹ ਐਨਰਜੀ ਜਿਹੜੀ ਦੂਜੇ ਦੇ ਪਾਸ ਆ, ਉਹ ਐਨਰਜੀ ਤੁਹਾਡੇ ਕੋਲੇ ਆਉਣੀ ਸਟਾਰਟ ਹੋ ਜਾਂਦੀ ਦੋਸਤੋ। ਯਾਨੀ ਕਿ ਕਹਿਣ ਦਾ ਭਾਵ Punjabi 'ਚ, ਉਹ ਕੁੜੀ ਹੈ ਚਾਹੇ ਮੁੰਡਾ ਹੈ, ਉਹ ਤੁਹਾਡੇ ਕੋਲੇ ਆਉਣਾ ਸਟਾਰਟ ਹੋ ਜਾਂਦਾ। ਇਹ ਹਕੀਕਤ ਹੈ। ਇੱਕ ਵਾਰੀ ਨਾ ਆਪਾਂ ਨੂੰ ਯਾਦ ਹੈ, ਮਤਲਬ ਮੇਰਾ ਇੱਕ ਦੋਸਤ ਹੁੰਦਾ ਸੀਗਾ, ਅਸੀਂ 12ਵੀਂ ਕਲਾਸ 'ਚ ਪੜ੍ਹਦੇ ਸੀ, ਤੇ ਉਹ ਮੇਰਾ ਦੋਸਤ ਨਾ ਕਹਿੰਦਾ ਯਾਰ ਮੈਂ ਤਵੀਤ ਧਾਗਾ ਕਰਾਉਣਾ, ਮੈਂ ਫਲਾਣੀ ਕੁੜੀ ਨਾਲ ਗੱਲ ਕਰਨੀ ਆ। ਮੈਂ ਕਿਹਾ ਯਾਰ ਉਹ ਕਿਵੇਂ ਕੰਮ ਕਰੂਗਾ ਯਾਰ ਧਾਗਾ, ਵਹਿਮ ਨੇ ਯਾਰ, ਧਾਗੇ ਕਿਵੇਂ ਕੰਮ ਕਰਦੇ ਹੁੰਦੇ ਆ। ਮੈਨੂੰ ਕਹਿੰਦਾ ਮੈਨੂੰ ਨਹੀਂ ਪਤਾ। ਮੈਂ ਕੀ ਕਰਿਆ ਜੀ, ਮੈਂ ਉਹ ਤੋਂ 100 ਰੁਪਈਆ ਲੈ ਲਿਆ। ਮੈਂ ਤੁਹਾਨੂੰ ਸਹੀ ਗੱਲ ਦੱਸਦਾ, ਚੌੜ ਚੌੜ ਚ ਮੈਂ ਕਿਹਾ ਇਹਨੂੰ ਅੱਜ ਨਾ ਆਪਾਂ ਵੈਸੇ ਹੀ ਇਹਦਾ ਬਸ ਤੁੱਕਾ ਲਾ ਕੇ ਦੇਖਦੇ ਆ। ਉਹ ਜਦੋਂ ਮੈਂ 100 ਰੁਪਈਆ ਲੈ ਲਿਆ ਤੇ 100 ਰੁਪਈਆ ਲੈ ਕੇ ਮੈਂ ਇੱਕ ਧਾਗੇ ਨੂੰ ਉਹੀ 11 12 ਗੰਢਾਂ ਦੇ ਕੇ ਉਹਨੂੰ ਫੜਾਤਾ। ਜਦੋਂ ਮੈਂ ਧਾਗੇ ਨੂੰ ਫੜਾਤਾ, ਮੈਂ ਕਿਹਾ ਲੈ ਵੀ ਮਿੱਤਰਾ, ਬਾਬੇ ਨੇ ਕਿਹਾ ਕਿ ਕਿਸੇ ਨੂੰ ਦੱਸਣਾ ਨਹੀਂ ਤੇ ਧਾਗਾ ਗਲ 'ਚ ਪਾ ਕੇ ਚੱਲ ਜਾਣਾ ਨੂੰ, ਤੇ ਗਲ 'ਚ ਪਾ ਕੇ ਉਹਨੇ ਅਟਰੈਕਟ ਹੋ ਜਾਣਾ ਤੇਰੇ ਕੰਨੀ, ਉਹਨੇ ਤੇਰੇ ਕੰਨੀ ਤੇਰੇ ਬਾਰੇ ਸੋਚਣ ਲੱਗ ਜਾਣਾ, ਤੇ ਇਹ ਚੀਜ਼ ਹੋਣੀ ਚਾਹੀਦੀ ਹੈ। ਉਹੀ ਗੱਲ ਹੋਈ ਕਿ ਉਹ ਧਾਗਾ ਬਣਾਇਆ ਤਾਂ ਮੈਂ ਸੀਗਾ, ਉਹ 'ਚ ਕਿਹੜਾ ਕਿਸੇ ਬਾਬੇ ਤੋਂ ਲਿਆਂਦਾ ਸੀ, ਮੈਂ ਉਹ ਤੋਂ ਹੀ ਚੌੜ ਚੌੜ 'ਚ ਹਨਾ ਉਹ 100 ਰੁਪਏ ਦੀ ਅਸੀਂ ਪਾਰਟੀ ਕਰ ਲਈ ਮੁੰਡੇ ਮੁੰਡੇ ਨੇ, ਸਾਨੂੰ ਪਤਾ ਸੀ ਤਿੰਨਾਂ ਚਾਰਾਂ ਜਣਿਆਂ ਨੂੰ, ਪਰ ਉਹ ਮੁੰਡੇ ਨੂੰ ਨਹੀਂ ਸੀ ਪਤਾ। ਤੇ ਉਹਨੂੰ ਇੱਕ ਵਿਸ਼ਵਾਸ ਹੋ ਗਿਆ, Law of attraction ਉੱਥੇ ਆ ਗਿਆ। ਉੱਥੇ Law of attraction ਨੇ ਕੰਮ ਕਿਵੇਂ ਕੀਤਾ, ਉਹਨੂੰ ਡਰ ਸੀ ਜਿਹੜਾ ਖਤਮ ਹੋ ਗਿਆ ਕਿ ਯਾਰ ਹਾਂ ਹੁਣ ਮੈਂ ਧਾਗਾ ਪਾਇਆ ਹੋਇਆ, ਉਹਨੇ ਮੈਨੂੰ ਕੁਝ ਕਹਿਣਾ ਨਹੀਂ, ਉਹ ਮੈਨੂੰ ਕੁਝ ਨਹੀਂ ਕਹਿੰਦੀ, ਨਾ ਉਹਦੇ ਮਾਪੇ ਕਹਿਣ। ਤੇ ਉਹ ਜਦੋਂ ਉਹਦੇ ਦਿਮਾਗ 'ਚ ਆ ਗਿਆ ਤੇ ਉਹ ਕੁੜੀ ਨੂੰ ਰੋਜ਼ ਸਾਹਮਣੇ ਜਾਣ ਲੱਗ ਗਿਆ, ਕੁੜੀ ਨੂੰ ਉਹ ਕਰਨ ਲੱਗ ਗਿਆ। ਤਾਂ ਬਾਈ ਜੀ ਉਹ ਉਹਦੇ ਨਾਲ ਕੁੜੀ ਸੈੱਟ ਹੋ ਗਈ। ਉਹ ਜੋ ਸੈੱਟ ਹੋ ਗਈ ਤੇ ਉਹ ਸੈੱਟ ਹੋਣ ਤੋਂ ਬਾਅਦ ਉਹਨਾਂ ਦੀ ਮੈਰਿਜ ਵੀ ਹੋਈ ਹੋਈ ਆ ਬਾਈ, ਉਹਨਾਂ ਦੀ ਮੈਰਿਜ ਹੋਈ ਆ, ਕੋਰਟ ਮੈਰਿਜ ਨਹੀਂ, ਉਹ ਤੋਂ ਫਿਰ ਉਹਨਾਂ ਨੇ ਆਪਸ ਵਿੱਚ ਗੱਲਾਂ ਕਰਕੇ ਅਰੇਂਜ ਮੈਰਿਜ ਕਰਵਾ ਲਈ। ਕਈ ਲੋਕ ਇਹਦੇ ਇਸ ਤਰ੍ਹਾਂ ਵੀ Law of attraction ਦੇ ਜਿਹੜੇ ਫਾਇਦੇ ਲੈਂਦੇ ਆ, ਤੇ ਕਈ ਬੰਦੇ ਆਪਣੇ ਤੋਂ ਲੋਕਾਂ ਨੂੰ ਦੂਰ ਕਰਨ ਦੇ ਵੀ ਫਾਇਦੇ ਲੈਂਦੇ ਆ। ਜਿਵੇਂ ਮੰਨ ਲਓ ਕਿ ਉਹ Law of attraction ਦੇ ਵਿੱਚ ਦੇਖਦੇ ਆ ਕਿ ਯਾਰ ਫਲਾਣੇ ਬੰਦੇ ਨਾਲ ਮੇਰੀ ਬਣਦੀ ਨਹੀਂ, ਹਨਾ, ਉਹਨੂੰ ਦੂਰ ਕਰਨ ਦੇ ਵੀ ਫਾਇਦੇ ਲੈਂਦੇ ਆ ਕਿ ਉਹ ਤੁਹਾਡੇ ਤੋਂ ਐਂ ਲੱਗਦਾ ਕਿ ਤੁਹਾਡੇ ਨਾਲ ਦੂਰ ਚਲਿਆ ਗਿਆ, ਉਹ ਤੁਹਾਡੇ ਨਾਲ ਲੜ ਪਿਆ, ਉਹ ਤੁਹਾਡੇ ਤੋਂ ਦੂਰ ਚਲ ਗਿਆ, ਤੁਹਾਡੇ ਨਾਲ ਬੋਲ ਨਹੀਂ ਰਿਹਾ, ਤੁਸੀਂ ਬੁਲਾ ਰਹੇ ਹੋ ਉਹ ਬੋਲ ਨਹੀਂ ਰਿਹਾ। ਇਹੋ ਜਿਹੀਆਂ ਚੀਜ਼ਾਂ ਕਰਕੇ ਉਹ ਬੰਦਿਆਂ ਨੂੰ ਦੂਰ ਵੀ ਕਰ ਲੈਂਦੇ ਆ। ਹੁਣ ਗੱਲ ਮੈਂ ਇੱਕ ਧਿਆਨ ਨਾਲ ਸੁਣਨ ਵਾਲੀ ਆ, ਮੈਨੂੰ ਬੜੇ ਫੋਨ ਆਉਂਦੇ ਆ, ਮੈਨੂੰ ਬੜੇ ਮੈਸੇਜ ਆਉਂਦੇ ਆ, ਭਾਜੀ ਸਾਡੇ ਅੰਦਰ ਨੈਗੇਟਿਵ ਐਨਰਜੀ ਬਹੁਤ ਹੈ। ਹੁਣ ਦੇਖੋ ਜੀ, ਨੈਗੇਟਿਵ ਐਨਰਜੀ ਮੈਂ ਤਾਂ ਜਾ ਕੇ ਤੁਹਾਡੀ ਸਹੀ ਕਰਨ ਨੂੰ ਹਟਿਆ ਨਾ, ਪੋਜ਼ਿਟਿਵ ਐਨਰਜੀ ਕਰਨ ਨੂੰ ਹਟਿਆ। ਤੁਸੀਂ ਉੱਥੇ ਦੇਖੋ, ਉੱਥੇ ਆਪਣਾ ਘੇਰਾ ਦੇਖੋ, ਆਲਾ ਦੁਆਲਾ ਦੇਖੋ, ਆਲੇ ਦੁਆਲੇ 'ਚ ਤੁਸੀਂ ਨਾ ਬੰਦਿਆਂ ਦੀ ਲਿਸਟ ਬਣਾ ਲਓ, ਤਿੰਨ ਚਾਰ ਬੰਦਿਆਂ ਦੀ, ਜਿਹੜੇ ਬੰਦੇ ਪੂਰੇ ਪੋਜ਼ਿਟਿਵ ਰਹਿੰਦੇ, ਹੱਸਦੇ ਖੇਡਦੇ ਰਹਿੰਦੇ ਆ ਮੇਰੇ ਵਾਂਗੂ। ਉਹਨਾਂ ਲੋਕਾਂ ਦੀ ਲਿਸਟ ਬਣਾ ਕੇ ਤੁਸੀਂ ਉਹਨਾਂ ਨੂੰ ਮਿਲਣਾ ਸਟਾਰਟ ਕਰ ਦਿਓ। 5-5 ਮਿੰਟ, 10-10 ਮਿੰਟ ਉਹਨਾਂ ਦੇ ਕੋਲੇ ਜਾਣਾ ਸਟਾਰਟ ਕਰ ਦਿਓ। ਆਟੋਮੈਟਿਕ ਹੀ ਤੁਹਾਡੇ ਕੋਲੇ ਜਿਹੜੀ ਪੋਜ਼ਿਟਿਵ ਐਨਰਜੀ ਆਉਣ ਲੱਗ ਜੂਗੀ। Law of attraction ਜਿਹੜਾ ਹੈਗਾ, ਉਹਨੂੰ ਉਹਦੇ ਕੰਮ ਕਰਨ ਦੇ ਤਰੀਕੇ ਬੜੇ ਵਧੀਆ। ਤਰੀਕੇ ਇਹ ਹੈ ਕਿ ਤੁਸੀਂ ਰਾਤ ਨੂੰ ਕਰਦੇ ਹੋ ਰਾਤ ਨੂੰ ਅਟਰੈਕਟ ਕਰ ਰਹੇ ਹੋ, ਰਾਤ ਨੂੰ ਬਲੀਵ ਕਰ ਰਹੇ ਹੋ, ਰਾਤ ਨੂੰ ਸੋਚ ਰਹੇ ਹੋ, ਤਾਂ ਤੁਹਾਨੂੰ 2-3 ਦਿਨਾਂ ਦੇ ਵਿੱਚ ਉਹ ਚੀਜ਼ਾਂ ਪ੍ਰਾਪਤ ਹੋਣ ਲੱਗ ਜਾਂਦੀਆਂ। ਮੈਂ ਆਪਦੇ ਨਾਲ ਆਪਣੇ ਐਕਸਪੀਰੀਅੰਸ ਸਾਂਝੇ ਕੀਤੇ ਆ ਤੁਹਾਡੇ ਨਾਲ, ਜਿਹੜੇ ਮੈਨੂੰ ਫੋਨ ਆਉਂਦੇ ਆ ਉਹ ਸਾਂਝੇ ਕੀਤੇ ਆ। ਮੈਨੂੰ ਇੱਕ ਭੈਣ ਦਾ ਫੋਨ ਆਇਆ, ਕਹਿੰਦੀ ਵੀਰ ਜੀ ਮੈਂ ਹਕੀਕਤ ਨਾਲ ਕਹਿ ਸਕਦੀ ਹਾਂ ਕਿ ਮੇਰੀ ਲਾਈਫ ਦੇ ਵਿੱਚ ਤਬਦੀਲੀ ਆਈ ਹੈ। ਮੈਂ ਕਿਹਾ ਕਿਵੇਂ? ਕਹਿੰਦੀ ਮੈਂ ਤੁਹਾਡੀਆਂ 7 ਦਿਨ ਹੋ ਗਏ ਵੀਡੀਓ ਦੇਖਦੀ ਨੂੰ। ਮੈਂ ਕਿਹਾ ਫੇਰ? ਕਹਿੰਦੀ ਭਾਜੀ ਮੈਂ ਨਾ ਕਿਸੇ ਬੰਦੇ ਦੇ 50,000 ਰੁਪਈਆ ਦੇਣਾ ਸੀ, ਉਹਨੇ ਨਜਾਇਜ਼ ਪੈਸੇ ਬਣਾਏ ਹੋਏ ਸੀ। ਤੇ ਕਹਿੰਦੀ ਭਾਜੀ 50,000 ਰੁਪਈਆ ਨਜਾਇਜ਼ ਬਣਾਇਆ ਹੋਇਆ ਸੀ। ਕਹਿੰਦੀ ਜਿੱਦਣ ਉਹ ਬੰਦੇ ਮੇਰੇ ਕੋਲੇ, ਜਿੱਦਣ ਮੈਂ ਸੋਚਣ ਲੱਗ ਗਈ ਕਿ ਮੈਂ ਉਹਨੂੰ ਗਿਫਟ ਕਰਨਾ, ਤੇ ਕਹਿੰਦੀ ਉਹ ਦੋ ਬੰਦੇ ਲੈ ਕੇ ਆ ਗਿਆ ਕੁਦਰਤੀ। ਕਹਿੰਦੀ ਮੈਂ ਉਹਨੂੰ ਕਿਹਾ ਕਿ ਤੇਰਾ 50,000 ਤਾਂ ਬਣਦਾ ਨਹੀਂ, ਕਿ ਮੈਂ ਮੰਦਰ ਜਾਂ ਗੁਰਦੁਆਰੇ ਰੱਖ ਦਿੰਦੀ ਆ। ਤਾਂ ਕਹਿੰਦੀ ਭਾਜੀ ਉਹ ਕਹਿੰਦਾ ਮੇਰਾ 10,000 ਬਣਦਾ, 10 ਦੇ ਦੇ। ਕਹਿੰਦਾ ਮੇਰਾ 50,000 ਵਾਲਾ ਕੰਮ Law of attraction ਨੇ, ਤੁਹਾਡੇ universe ਨੇ ਕਹਿੰਦੀ 10,000 ਰੁਪਏ 'ਚ ਨਿਬੇੜਤਾ। ਮੇਰੇ ਭਾਜੀ ਬੜੇ ਚਮਤਕਾਰ ਹੁੰਦੇ ਆ। ਆਹ ਥਾਣੇ ਠਪੋਰਿਆਂ ਦੇ ਵਿੱਚ, ਕਚਹਿਰੀਆਂ ਦੇ, ਹੁਣ ਮੈਂ ਕਚਹਿਰੀ ਦੀ ਗੱਲ ਕਰੂੰਗਾ ਤੁਹਾਡੇ ਨਾਲ, ਕਚਹਿਰੀ ਦਾ ਕਿਵੇਂ ਤੁਸੀਂ ਰੌਲੇ ਆ ਜਿਹੜੇ ਉਹ ਕਚਹਿਰੀਆਂ ਦੇ ਵਿਚਲੇ ਕਿਵੇਂ ਨਿਬੇੜ ਸਕਦੇ ਹੋ। ਹੁਣ ਭਾਜੀ ਕੋਰਟ ਕਚਹਿਰੀਆਂ ਦੇ ਇੱਕ ਬੰਦੇ ਦਾ ਮੈਨੂੰ ਫੋਨ ਆਇਆ, ਮੈਨੂੰ ਨਾ ਅੱਜ ਤੋਂ 10-15 ਦਿਨ ਪਹਿਲਾਂ ਫੋਨ ਕੀਤਾ। ਕਹਿੰਦਾ ਭਾਜੀ ਉਹ ਕੋਰਟ ਕਚਹਿਰੀਆਂ ਦਾ ਕਿਵੇਂ ਯਾਰ, ਮੇਰੇ ਨਾਲ ਕੇਸ ਚੱਲਦੇ ਆ, ਕਹਿੰਦਾ ਦੋ ਤਿੰਨ ਕਿਵੇਂ ਨਿਬੜ ਸਕਦੇ ਆ। ਮੈਂ ਕਿਹਾ ਨਿਬੜ ਜਾਣਗੇ ਭਾਜੀ। ਕਹਿੰਦਾ ਕਿਵੇਂ? ਬਸ ਉਹਨੂੰ ਮੈਂ ਪਹਿਲਾਂ ਉਹ ਨੈਗੇਟਿਵ ਐਨਰਜੀ ਲਈ ਬੈਠਾ ਸੀ, ਮੈਂ ਉਹਨੂੰ ਪੋਜ਼ਿਟਿਵ ਐਨਰਜੀ ਦੇਣ ਦੀ ਕੋਸ਼ਿਸ਼ ਕੀਤੀ। ਤੇ ਮੈਂ ਕਿਹਾ ਭਾਜੀ ਨਿਬੜ ਜਾਣਗੇ। ਕਹਿੰਦਾ ਕਿਵੇਂ? ਮੈਂ ਕਿਹਾ ਜੀ ਤੁਸੀਂ universe ਤੇ ਭਰੋਸਾ ਰੱਖ ਕੇ ਹਨਾ, ਬ੍ਰਹਿਮੰਡ ਤੇ, ਅਕਾਲ ਪੁਰਖ ਤੇ ਭਰੋਸਾ ਰੱਖ ਕੇ ਜਾਣਾ, ਤੇ ਤੁਸੀਂ ਪਹਿਲਾਂ 2-3 ਦਿਨ ਤਰੀਕ ਤੋਂ ਪਹਿਲਾਂ ਹਨਾ, ਆਪਦੀ ਪੇਸ਼ੀ ਤੋਂ ਪਹਿਲਾਂ ਤੁਸੀਂ ਕੀ ਕਰਨਾ? ਕਹਿੰਦਾ, ਮੈਂ ਕਿਹਾ ਕਿ ਤੁਸੀਂ ਸੋਚਣਾ ਕਿ ਤੁਸੀਂ ਜੱਜ ਦੇ ਕੋਲੇ ਜਾ ਰਹੇ ਹੋ, ਜੱਜ ਨੇ ਉਹਨੂੰ ਦੂਜੀ ਧਿਰ ਨੂੰ ਕਿਹਾ ਕਿ ਇਹ ਤੇ ਤਾਂ ਕੋਈ ਕੇਸ ਹੀ ਨਹੀਂ ਬਣਦਾ, ਇਹਨੂੰ ਬਰੀ ਕੀਤਾ, ਤੈਨੂੰ ਬਰੀ, ਤੂੰ ਆਪਦੇ ਆਪ ਨੂੰ ਫੀਲ ਕਰਨਾ ਕਿ ਮੈਨੂੰ ਬਰੀ ਕਰਤਾ। ਕਹਿੰਦਾ ਭਾਜੀ ਹੋ ਸਕਦਾ? ਮੈਂ ਕਿਹਾ ਤੁਸੀਂ ਕਰਕੇ ਦੇਖੋ। ਤੇ ਭਾਜੀ ਉਹਦੇ ਵਿੱਚ ਕੀ ਹੋਇਆ, ਜਿਹੜਾ ਉਹ ਇਸੇ ਤਰ੍ਹਾਂ ਹੀ ਉਹਨੇ ਕੀਤਾ ਜਿਵੇਂ ਮੈਂ ਦੱਸਿਆ ਸੀਗਾ। ਤੇ ਦੱਸਣ ਤੋਂ ਬਾਅਦ, ਕਰਨ ਤੋਂ ਬਾਅਦ ਕੀ ਹੋਇਆ ਭਾਜੀ, ਉਹ ਬੰਦਾ ਨਾ ਸੋਮਵਾਰ ਕੱਲ ਸੀਗਾ, ਕੱਲ ਮੈਨੂੰ ਫੋਨ ਆਇਆ, ਉਹ ਸੋਮਵਾਰ ਪੇਸ਼ੀ ਤੇ ਗਿਆ। ਤੇ ਅੱਗੋਂ ਕੀ ਹੋਇਆ, ਜਿਹੜਾ ਕਹਿੰਦਾ ਕਿ ਮੇਰਾ ਵਕੀਲ ਤੇ ਉਹਨਾਂ ਦਾ ਵਕੀਲ ਫਾਈਨਲ ਬਹਿਸ ਨਹੀਂ ਸੀ ਕਰ ਰਿਹਾ ਜੀ ਕੇਸ ਦੀ, ਉਹਨੂੰ ਲਮਕਾਉਣਾ ਚਾਹੁੰਦੇ ਸੀਗੇ ਹਨਾ। ਕਹਿੰਦਾ ਭਾਜੀ ਕੱਲ ਮੈਂ ਜਦੋਂ ਗਿਆ, ਕਹਿੰਦਾ ਮੇਰੀ ਫਾਈਨਲ ਬਹਿਸ ਹੋ ਗਈ ਤੇ ਕਹਿੰਦਾ ਜੀ ਫੈਸਲੇ ਵਾਸਤੇ ਪੈਂਡਿੰਗ ਰੱਖਿਆ ਗਿਆ ਜੀ ਕੇਸ। ਤੇ ਮੈਂ ਕਿਹਾ ਜੀ ਫੈਸਲਾ ਤੁਹਾਨੂੰ ਕੀ ਲੱਗਦਾ? ਕਹਿੰਦਾ ਜੀ ਫੈਸਲਾ ਮੈਨੂੰ ਸਿੱਧਾ ਲੱਗ ਰਿਹਾ, ਕਹਿੰਦਾ ਜਿਵੇਂ ਕੱਲ ਬਹਿਸ ਹੋਈ ਆ, ਬਹਿਸ ਦੇ ਵਿੱਚ ਆਰਗੂਮੈਂਟ ਦੇ ਵਿੱਚ ਕਹਿੰਦਾ ਸਾਰਾ ਕੇਸ ਹੀ ਮੇਰੇ ਹੱਕ 'ਚ ਜਾ ਰਿਹਾ ਤੇ ਮੈਂ ਬਰੀ ਹੋ ਜਾਣਾ ਕਹਿੰਦਾ। ਸੋ ਤੁਸੀਂ ਕੇਸਾਂ ਦਾ ਵੀ ਨਿਪਟਾਰਾ ਆਪਦਾ ਜਿਹੜਾ ਹੈਗਾ ਕੋਰਟ ਦੇ ਕੇਸਾਂ ਦਾ ਨਿਪਟਾਰਾ ਵੀ ਕਰ ਸਕਦੇ ਹੋ। ਜੇ ਤੁਹਾਡਾ ਕੋਈ ਜ਼ਮੀਨ ਜਾਇਦਾਦ ਦਾ ਜਾਂ ਕਿਸੇ ਚੀਜ਼ ਦਾ ਝਗੜਾ ਚੱਲਦਾ ਹੈ ਨਾ, ਉਹ ਵੀ ਤੁਸੀਂ ਵੀਰੇ ਆਪ ਨਿਬੇੜ ਸਕਦੇ ਹੋ, ਕਿਤੇ ਜਾਣ ਦੀ ਲੋੜ ਨਹੀਂ। Law of attraction ਕਰਕੇ ਉਹਦੇ ਕਾਨੂੰਨ ਦੇ ਮੁਤਾਬਕ ਚੱਲ ਕੇ, ਜਿਹੜਾ ਸਾਡੇ ਬ੍ਰਹਿਮੰਡ ਦਾ ਕਾਨੂੰਨ ਹੈ ਉਹਦੇ ਮੁਤਾਬਕ ਚੱਲ ਕੇ ਤੁਸੀਂ ਐਨਰਜੀ ਨੂੰ ਖਿੱਚ ਕੇ ਆਪਦੇ ਕੋਲੇ ਲਿਆਓ। ਜਿਹੜੀ ਪੋਜ਼ਿਟਿਵ ਐਨਰਜੀ ਤੁਸੀਂ ਆਪਣੇ ਕੋਲੇ ਖਿੱਚ ਕੇ ਲਿਆਓਗੇ ਤਾਂ ਜਿਹੜੇ ਤੁਹਾਡੇ ਕੰਮ ਹੈ ਉਹ ਬਣਨ ਲੱਗ ਜਾਣਗੇ, ਵਿਗੜੇ ਹੋਏ ਕੰਮ। ਬਾਈ ਜੀ ਮੈਂ ਵਾਰ-ਵਾਰ ਇੱਕੋ ਗੱਲ ਕਹਿਣਾ ਹੁੰਦਾ ਕਿ ਇਹਨਾਂ ਤਵੀਤ ਧਾਗਿਆਂ ਵਾਲਿਆਂ ਤੋਂ ਬਚਿਆ ਕਰੋ, ਇਹਨਾਂ ਦੇ ਪੱਲੇ ਕੱਖ ਨਹੀਂ ਹੈਗਾ। ਜੋ ਕੰਮ ਕਰਦਾ Law of attraction ਕਰਦਾ। ਉਹ ਕੀ ਕਰਦੇ ਆ, ਉਹ ਤੁਹਾਨੂੰ ਕਹਿ ਦਿੰਦੇ ਆ ਬਾਈ ਜਾ ਤੇਰਾ ਕੰਮ ਹੋ ਜੂ, ਕਹਿ ਦਿੰਦੇ ਆ ਨਾ, ਤੋ ਅਸੀਂ ਸੋਚ ਲੈਂਦੇ ਆ ਕਿ ਬਾਬੇ ਨੇ ਕਹਿਤਾ। ਉਹ ਤੁਹਾਨੂੰ ਜਿਹੜੀ ਪੋਜ਼ਿਟਿਵ ਐਨਰਜੀ ਤੁਹਾਨੂੰ ਮਿਲਣ ਲੱਗ ਜਾਂਦੀ, ਤੁਹਾਨੂੰ ਬਾਬੇ ਕੋਲੇ ਜਾਣ ਦੀ ਲੋੜ ਨਹੀਂ। ਪੋਜ਼ਿਟਿਵ ਐਨਰਜੀ ਤੁਸੀਂ ਹਰੇਕ ਕੰਮ ਦੇ ਵਿੱਚ ਆਪ ਹੀ ਲੈ ਸਕਦੇ ਹੋ, ਤੁਹਾਡੇ ਕੰਮ ਹੈ ਜਿਹੜੇ ਉਹ ਬਣਨ ਲੱਗ ਜਾਣ। ਹੁਣ ਕਿਸੇ ਵੀ ਬਾਬੇ ਦੀ ਐਗਜ਼ਾਮਪਲ ਦਿੰਦਾ ਮੈਂ, ਆਪਾਂ ਕਿਤੇ ਡੇਰੇ ਚਲ ਗਏ ਜਾਂ ਕਿਤੇ ਚਲ ਗਏ, ਉਹ ਨਾਲ ਦੇ ਨੇ ਕਿਹਾ ਨਹੀਂ, ਜਿੱਦਣ ਦੀ ਮੈਂ ਇੱਥੇ ਆਉਣ ਲੱਗੀ ਆ ਨਾ, ਇੱਥੇ ਮੇਰੇ ਸਾਰੇ ਕੰਮ ਬਣਨ ਲੱਗ ਗਏ। ਉਹ ਤੁਹਾਨੂੰ ਇੱਕ ਪੋਜ਼ਿਟਿਵ ਐਨਰਜੀ ਮਿਲ ਗਈ। Law of attraction ਨੇ ਆਪਦਾ ਕੰਮ ਸਟਾਰਟ ਕਰਤਾ, ਉੱਥੇ universe ਨੇ ਆਪਦਾ ਕੰਮ ਸਟਾਰਟ ਕਰਤਾ। ਜਿਹੜੀ ਤੁਹਾਨੂੰ ਐਨਰਜੀ ਮਿਲਣ ਲੱਗ ਗਈ, ਉਹ ਜਿਹੜੀ ਐਨਰਜੀ ਹੈ, ਜਿਹੜੀ ਦੂਜੀਆਂ ਐਨਰਜੀਆਂ ਨੇ ਉਹਨਾਂ ਨੂੰ ਖਿੱਚ ਖਿੱਚ ਕੇ ਤੁਹਾਡੇ ਕੋਲ ਲਿਆਉਣ ਲੱਗ ਗਈ। ਤੇ ਜਦੋਂ ਨਾਲ ਤੁਹਾਡੇ ਕੋਲੇ ਲਿਆਉਣ ਲੱਗ ਗਈ ਤਾਂ ਬਾਈ ਜੀ ਤੁਹਾਡੇ ਸਾਰੇ ਕੰਮ ਪੂਰੇ ਹੋਣ ਲੱਗ ਗਏ। ਸਿਰਫ ਤੇ ਸਿਰਫ ਤੁਹਾਨੂੰ ਬਾਬਾ ਨਹੀਂ, ਤੁਹਾਨੂੰ ਬੰਦਾ ਉਹ ਚਾਹੀਦੇ ਨੇ, ਬੰਦੇ ਚਾਰ ਚਫੇਰੇ ਵਾਲੇ, ਜਿਹੜੇ ਹਮੇਸ਼ਾ ਤੁਹਾਨੂੰ ਇਹ ਕਹਿਣ ਕਿ ਹਾਂ ਯਾਰ ਇਹ ਤਾਂ ਕੰਮ ਹੋ ਜਾਂਦਾ। ਨਾ ਵਾਲਾ ਤਾਂ ਸ਼ਬਦ ਹੀ ਨਾ ਹੋਵੇ। ਜਦੋਂ ਤੁਹਾਨੂੰ ਕਿਸੇ ਨੇ ਕਹਿਣ ਲੱਗ ਗਏ, ਤੁਸੀਂ ਹੁਣ ਕਿਤੇ ਗਏ, ਤੁਸੀਂ ਕੋਈ ਕੰਮ ਸਟਾਰਟ ਕਰਨਾ, ਤੁਸੀਂ ਕਿਹਾ ਯਾਰ ਆਹ ਕੰਮ ਸਟਾਰਟ ਕਰਨਾ, ਹੁਣ ਮੇਰੇ ਵਰਗਾ ਕੋਲੇ ਬੈਠਾ, ਉਹਨੇ ਕਹਿਣਾ ਉਹ ਭਾਜੀ ਬੜਾ ਸੋਹਣਾ ਕੰਮ ਜੀ, ਚੱਕ ਦੋ ਫੱਟੇ। ਜਦੋਂ ਇੰਨੀ ਗੱਲ ਕਹਿਤੀ, ਤੁਹਾਨੂੰ ਪੋਜ਼ਿਟਿਵ ਐਨਰਜੀ ਮਿਲ ਗਈ, ਤੁਸੀਂ ਕੰਮ ਸਟਾਰਟ ਕਰ ਲਿਆ। ਤੁਸੀਂ ਪੋਜ਼ਿਟਿਵ ਐਨਰਜੀ ਦੇ ਵਿੱਚੋਂ ਕੰਮ ਸਟਾਰਟ ਕੀਤਾ ਤਾਂ ਤੁਹਾਡਾ ਕੰਮ ਚੱਲੀ ਜਾਣਾ। ਹੁਣ ਇੱਕ ਜਿਹੜਾ ਬੰਦਾ ਨੈਗੇਟਿਵ ਐਨਰਜੀ ਆ, ਉਹਨੇ ਉਹਦੇ ਤੋਂ ਸਲਾਹ ਲੈ ਲਈ, ਉਹਨੇ ਦੱਸਿਆ ਕੀ ਕਹਿਣਾ, ਯਾਰ ਦੇਖ ਲਾ ਤੇਰੀ ਮਰਜ਼ੀ ਆ, ਇਹ ਕੰਮ ਤਿੰਨ ਚਾਰ ਜਣਿਆਂ ਨੇ ਕੀਤਾ ਸੀ ਭਰਾਵਾ, ਉਹਨਾਂ ਦਾ ਤਾਂ ਨਹੀਂ ਚੱਲਿਆ। ਤੇ ਭਾਜੀ ਨੈਗੇਟਿਵ ਐਨਰਜੀ ਆ ਗਈ। ਜੇ ਤੁਸੀਂ ਕੰਮ ਸਟਾਰਟ ਕਰ ਵੀ ਲਿਆ ਤੇ ਤੁਹਾਡਾ ਚੱਲਣਾ ਸੁਆਹ ਹੈ, ਕਿਉਂਕਿ ਤੁਹਾਨੂੰ ਪਹਿਲਾਂ ਹੀ ਕੰਮ ਸਟਾਰਟ ਕਰਨ ਤੋਂ ਪਹਿਲਾਂ ਹੀ ਤੁਸੀਂ ਨੈਗੇਟਿਵ ਐਨਰਜੀ ਆ ਗਈ। ਜਦੋਂ ਤੁਹਾਡੇ ਕੋਲ ਪੋਜ਼ਿਟਿਵ ਐਨਰਜੀ ਆ, ਪੋਜ਼ਿਟਿਵ ਐਨਰਜੀ ਦੇ ਨਾਲ ਕੋਈ ਕੰਮ ਸਟਾਰਟ ਕਰਦੇ ਹੋ ਤਾਂ ਬਾਈ ਜੀ ਉੱਥੇ ਤੁਹਾਡੇ ਕੰਮ ਨੇ ਸਿਰੇ ਚੜ੍ਹਨਾ ਹੀ ਚੜ੍ਹਨਾ ਹੈ। ਤੁਹਾਨੂੰ Law of attraction ਨੇ ਕੰਮ ਕਰਨਾ ਹੀ ਕਰਨਾ ਹੈ। ਤੁਹਾਡਾ ਜਿਹੜਾ ਜਿੰਨਾ ਵੀ ਕੰਮ ਕਰਦਾ ਹੈ ਨਾ, ਕਾਨੂੰਨ ਕੰਮ ਕਰਦਾ ਹੈ, ਬ੍ਰਹਿਮੰਡ ਦਾ ਕਾਨੂੰਨ, ਬ੍ਰਹਿਮੰਡ ਦੇ ਕਾਨੂੰਨ ਨੂੰ Law of attraction ਕਿਹਾ ਗਿਆ ਹੈ ਨਾ। ਸੋ ਕਾਨੂੰਨ ਕੀ ਹੈ? ਦੇਖੋ ਹੁਣ ਆਪਣੇ ਇੱਥੇ ਲੜਾਈ ਹੋ ਜਾਂਦੀ ਆ, ਲੜਾਈ ਹੋਣ ਤੋਂ ਬਾਅਦ ਪੁਲਿਸ ਆਉਂਦੀ ਹੈ, ਪੁਲਿਸ ਆ ਕੇ ਜੱਜ ਹੁੰਦਾ, ਜੱਜ ਕੇਸ ਦੇ ਵਿੱਚੋਂ ਬਰੀ ਕਰਦਾ ਹਨਾ, ਜੇ ਸਜ਼ਾ ਦੇਣੀ ਹੈ ਸਜ਼ਾ। ਇਸੇ ਤਰ੍ਹਾਂ ਹੀ ਸਾਡਾ ਜਿਹੜਾ ਕਾਨੂੰਨ ਹੈ ਬ੍ਰਹਿਮੰਡ ਦਾ, ਉਹ ਸਾਡਾ ਕੰਮ ਕਰਦਾ। ਜਦੋਂ ਤੁਸੀਂ ਜਿਹੋ ਜਿਹਾ ਸੋਚੀ ਜਾਂਦੇ ਹੋ, ਉਹੋ ਜਿਹਾ ਲਿਆ ਲਿਆ ਤੁਹਾਨੂੰ ਪਰੋਸ ਕੇ ਦੇਈ ਜਾਂਦਾ। ਹੁਣ ਕਈ ਬੰਦੇ ਆ, ਮੈਂ ਇੱਕ ਗੱਲ ਬੜੀ ਡਿਫਰੈਂਟ ਗੱਲ ਕਰਨ ਲੱਗਾ, ਬਾਹਲੀ ਡਿਫਰੈਂਟ ਗੱਲ ਆ, ਉਹ ਚ ਭਾਵੇਂ ਲੇਡੀਜ਼ ਭੈਣਾਂ ਹੋਣ ਤੇ ਭਾਵੇਂ ਜੈਂਟਸ ਹੋਣ। ਉਹ ਕਹਿੰਦੇ ਸਾਨੂੰ ਨਾ, ਮੇਰੇ ਕੋਲ ਪੇਸ਼ੈਂਟ ਆਉਂਦੇ ਆ, ਮੈਨੂੰ ਕਹਿੰਦੇ ਭਾਜੀ ਸੁਪਨ ਦੋਸ਼ ਹੋ ਰਿਹਾ। ਤੇ ਜਦੋਂ ਉਹ ਇਹ ਗੱਲ ਕਹਿੰਦੇ ਆ, ਸੁਪਨ ਦੋਸ਼ ਜਿਹੜਾ ਉਹ ਤਕਰੀਬਨ ਕਿਹਨੂੰ ਹੁੰਦਾ? ਜਿਹੜੇ ਬੰਦੇ ਇਹੋ ਜਿਹੀਆਂ ਨੈਗੇਟਿਵ ਫੀਲਿੰਗਾਂ ਰਾਤ ਨੂੰ ਲੈ ਕੇ ਪੈਂਦੇ ਆ ਜਾਂ ਦੋ ਦੋ ਦਿਨ ਲਈ ਜਾਂਦੇ ਆ, ਜਿਹੜੇ ਆਪਣੇ ਦਿਮਾਗ 'ਚ ਹੀ ਜਿਹੜਾ ਦੂਜੇ ਲੋਕਾਂ ਦਾ ਰੇਪ ਕਰੀ ਜਾਂਦੇ ਆ, ਉਹਨਾਂ ਨੂੰ ਜਿਹੜਾ ਹੈਗਾ, ਉਹਨਾਂ ਨੂੰ ਬਾਈ ਜੀ ਜਿਹੜਾ ਸੁਪਨ ਦੋਸ਼ ਹੋ ਜਾਂਦਾ ਦਿਮਾਗ ਦੇ ਵਿੱਚ ਗਲਤ ਕੰਮ ਕਰਨ ਵਾਲੇ ਬੰਦੇ ਨੂੰ। ਫਿਰ ਉਹਨਾਂ ਨੂੰ ਸਮਝਾਈਦਾ, ਉਹਨਾਂ ਨੂੰ ਦਵਾਈ ਵੀ ਦਿੰਦੇ ਆ ਨਾਲ, ਉਹ ਹੀ ਦਵਾਈ ਦੇਣੀ ਪੈਂਦੀ ਹੈ ਕਿ ਦਵਾਈ ਲੈ ਲਓ, ਪਰ ਦਵਾਈ ਦੀ ਲੋੜ ਨਹੀਂ ਹੁੰਦੀ। ਉਹ ਜਦੋਂ ਦਵਾਈ ਦਿੰਦੇ ਆ, ਉਦੋਂ ਬਾਅਦ ਕੀ ਹੁੰਦਾ ਜੀ, ਉਹ ਮੇਰੀ ਗੱਲ ਦਾ ਇਸ ਦਾ ਗੁੱਸਾ ਨਾ ਕਰਿਓ ਯਾਰ, ਪਹਿਲਾਂ ਤਾਂ ਮੈਂ ਤੁਹਾਨੂੰ ਦੱਸਦਾ ਕਿਉਂਕਿ ਇਹ ਵੀ ਲਾਈਫ ਨਾਲ ਰਿਲੇਟਡ ਹੈਗੀ ਆ। ਤੇ ਉੱਥੇ ਕੀ ਹੈ ਜੀ, ਉਹਨਾਂ ਨੂੰ ਸਮਝਾ ਦਈਦਾ ਕਿ ਯਾਰ ਤੁਸੀਂ ਮਨ ਦੇ ਵਿੱਚ ਗਲਤ ਖਿਆਲ ਨਹੀਂ ਲਿਆਉਣੇ। ਰਾਤ ਨੂੰ ਸੌਣ ਵੇਲੇ ਇੱਕ ਨੀਂਦ ਦੀ ਗੋਲੀ ਦੇ ਦਿੰਦੇ ਆ ਕਿ ਰਾਤ ਨੂੰ ਇਹ ਬੰਦੇ ਨੂੰ ਨੀਂਦ ਪੂਰੀ ਆਵੇ, ਜੱਚ ਕੇ ਨੀਂਦ ਆਵੇ। ਜਦੋਂ ਨੀਂਦ ਆਉਂਦੀ ਆ, ਉਹਦੇ ਖਿਆਲ ਨਹੀਂ ਆਉਂਦੇ, ਤਾਂ ਉਹ ਬੰਦਾ ਤੰਦਰੁਸਤ ਹੋ ਜਾਂਦਾ। ਜਿਹੋ ਜਿਹੇ ਖਿਆਲ ਤੁਸੀਂ ਮਨ 'ਚ ਲਿਆਂਦੇ, ਉਹੋ ਜਿਹੀਆਂ ਚੀਜ਼ਾਂ ਤੁਹਾਡੇ ਕੋਲੇ ਆਉਣੀਆਂ ਸਟਾਰਟ ਹੋ ਜਾਂਦੀਆਂ। ਹੁਣ ਭੂਤ ਪ੍ਰੇਤ ਕਿਤੇ ਦਿਸੇ ਕਿਤੇ? ਕਿਸੇ ਨੇ ਦੇਖੇ ਕਿਤੇ? ਨਹੀਂ ਦੇਖੇ ਨਾ।
ਤੇ ਭੂਤ ਪ੍ਰੇਤਾਂ ਦਾ, ਜਦੋਂ ਤੁਸੀਂ ਭੂਤ ਪ੍ਰੇਤਾਂ ਦਾ ਜ਼ਿਕਰ ਕਰਨਾ ਸਟਾਰਟ ਕਰ ਲਿਆ, ਆਪਦੀ ਲਾਈਫ ਦੇ ਵਿੱਚ ਸੋਚਣਾ ਸ਼ੁਰੂ ਕਰ ਲਿਆ, ਤੁਹਾਨੂੰ ਬੰਦੇ ਵੀ ਰਾਤ ਨੂੰ ਆਉਂਦੇ ਭੂਤ ਪ੍ਰੇਤ ਲੱਗਣਗੇ। ਤੁਹਾਨੂੰ ਜਿਹੜੇ ਲੋਕ ਤੁਰੇ ਫਿਰਦੇ ਨਾ ਰਾਤ ਨੂੰ ਜਦੋਂ ਲੰਘਿਆ ਕਰੋਗੇ ਤੇ ਤੁਹਾਨੂੰ ਉਹ ਵੀ ਭੂਤ ਲੱਗਣਗੇ, ਕਿਉਂਕਿ ਤੁਸੀਂ ਦਿਮਾਗ ਦੇ ਨਾਲ ਸੋਚ ਹੀ ਉਹ ਲਿਆ। ਜਿਹੜੀ ਚੀਜ਼ ਤੁਸੀਂ ਸੋਚਦੇ ਹੋ ਉਹ ਤੁਹਾਨੂੰ ਮਿਲਣੀ ਸਟਾਰਟ ਹੋ ਜਾਂਦੀ ਹੈ, ਉਹ ਭਾਵੇਂ ਨੈਗੇਟਿਵ ਹੋਵੇ ਭਾਵੇਂ ਪੋਜ਼ਿਟਿਵ ਹੋਵੇ। ਤੁਸੀਂ ਐਂ ਕਰੋ, ਗਰੀਬ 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 ਕਰੀ ਜਾਓ, ਕਰਜ਼ਾ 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 ਕਰੀ ਜਾਓ, ਮੇਰੇ ਤੇ ਕਰਜ਼ਾ ਯਾਰ, ਮੈਂ ਗਰੀਬ ਬੰਦਾ ਯਾਰ, ਤਾਂ ਹਕੀਕਤ ਹੈ ਤੁਸੀਂ ਗਰੀਬ ਹੋਣ ਲੱਗ ਜਾਓਗੇ, ਕਰਜ਼ਾ ਤੁਹਾਡੇ ਤੇ ਚੜੂਗਾ। ਤੁਸੀਂ ਜਦੋਂ ਕੋਈ ਪੁੱਛਦਾ ਤੁਸੀਂ ਕਹੋਗੇ ਯਾਰ ਮੈਂ ਚੜ੍ਹਦੀ ਕਲਾ ਚ ਹਾਂ, ਨਜ਼ਾਰੇ ਲੈ ਲਿਆ ਵੀਰੇ, ਨਜ਼ਾਰੇ ਵੀਰੇ, ਬਹੁਤ ਪੈਸਾ ਯਾਰ, ਮੇਰੇ ਕੋਲ ਗੱਡੀ ਆ, ਮੇਰੇ ਕੋਲ ਮੋਟਰਸਾਈਕਲ ਆ ਯਾਰ, ਮੇਰੇ ਤਾਂ ਘਰ ਵਾਲੀ ਵੀ ਗੱਡੀ ਤੇ ਜਾਂਦੀ ਆ। ਇਹੋ ਜਿਹੀਆਂ ਫੀਲਿੰਗਾਂ ਲਓ ਤੇ ਗਰੰਟੀ ਆ, ਜੇ ਤੁਹਾਡੇ ਕੋਲ ਨਹੀਂ ਵੀ ਹੈਗੀ ਤਾਂ 15 ਦਿਨਾਂ ਤੋਂ ਲੈ ਕੇ 1 ਮਹੀਨੇ ਦੇ ਵਿੱਚ ਤੁਹਾਡੇ ਘਰੇ ਗੱਡੀਆਂ, ਕਾਰਾਂ, ਮੋਟਰਸਾਈਕਲ ਆਉਣ ਲੱਗ ਜਾਣਗੇ, ਗਰੰਟੀ ਹੈ ਵੀਰੇ। ਮੈਂ ਕਦੇ ਵੀ ਕੋਈ ਦੂਜੀ ਗੱਲ ਨਹੀਂ ਤੁਹਾਡੇ ਨਾਲ ਸ਼ੇਅਰ ਕਰਦਾ ਹੁੰਦਾ, ਮੈਂ ਤਾਂ ਸਿੱਧਾ ਸਾਦਾ ਜਿਹਾ ਬੰਦਾ। ਮੈਂ ਤੁਹਾਡੇ ਨਾਲ ਆਪਣੀ ਲਾਈਫ ਦੇ, ਜਿਹੜੇ ਲੋਕਾਂ ਦੇ ਮੈਨੂੰ ਫੋਨ ਆਉਂਦੇ ਆ ਉਹਨਾਂ ਦੀ ਲਾਈਫ ਦੇ, ਫਿਰ ਜਿਹੜੇ ਲੋਕ ਮੈਨੂੰ ਦੱਸਦੇ ਆ, ਮੇਰੇ ਕੋਲ ਉੱਠਦੇ ਬਹਿੰਦੇ ਆ, ਉਹਨਾਂ ਦੀ ਲਾਈਫ ਦੇ ਜਿਹੜੇ ਐਕਸਪੀਰੀਅੰਸ ਹੁੰਦੇ ਆ, ਮੈਂ ਤੁਹਾਡੇ ਨਾਲ ਸਾਂਝੇ ਕਰ ਲੈਣਾ। ਮੈਂ ਤੁਹਾਡੇ ਨਾਲ ਐਕਸਪੀਰੀਅੰਸ ਸਾਂਝੇ ਕਰਦਾ ਤੇ ਦੋਸਤੋ ਉਹਦੇ ਤੋਂ ਮੇਰੀ ਕਲਿੱਪ ਬਣ ਜਾਂਦੀ ਹੈ, ਕਲਿੱਪ ਨੂੰ ਤੁਸੀਂ ਦੇਖਣ ਲੱਗ ਜਾਂਦੇ ਹੋ, ਸ਼ੇਅਰ ਕਰਨ ਲੱਗ ਜਾਂਦੇ ਹੋ ਤੇ ਭਾਜੀ ਮੈਂ ਥੋੜ੍ਹਾ ਜਿਹਾ ਵਾਇਰਲ ਹੋ ਜਾਂਦਾ, ਫਿਰ ਲੋਕਾਂ ਦੇ ਫੋਨ ਵੱਧ ਜਾਂਦੇ ਆ। ਫਿਰ ਮੈਂ ਲੋਕਾਂ ਦੇ ਜਿਹੜੇ ਫੋਨ ਸੁਣ ਕੇ ਤੁਹਾਨੂੰ ਫਿਰ ਉਹਨਾਂ ਤੋਂ ਜਿਹੜੀਆਂ ਕਿ ਉਹਨਾਂ ਦੇ ਹਕੀਕਤ ਦੇ ਵਿੱਚ universe ਨੂੰ ਮੰਨਣ ਤੋਂ ਬਾਅਦ ਕੀ ਕੀ ਤਬਦੀਲੀਆਂ ਆਈਆਂ, ਉਹ ਮੈਂ ਤੁਹਾਡੇ ਨਾਲ ਫਿਰ ਸ਼ੇਅਰ ਕਰ ਲੈਣਾ। ਤੇ ਫਿਰ ਇਸ ਕਰਕੇ ਮੈਨੂੰ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਸਾਡੀ ਲਾਈਫ ਦੇ ਵਿੱਚ ਆਹ ਤਬਦੀਲੀਆਂ ਆਈਆਂ, ਕਿਉਂਕਿ ਮੈਂ ਉਹ ਐਕਸਪੀਰੀਅੰਸ, ਉਹ ਤੁਹਾਡੀ ਹਕੀਕਤ ਲੋਕਾਂ ਦੇ ਸਾਹਮਣੇ ਪੇਸ਼ ਕਰ ਸਕਾਂ। ਕਿਉਂਕਿ ਜਿੰਨਾ ਚਿਰ ਤੁਹਾਡੇ ਕੋਲ ਐਕਸਪੀਰੀਅੰਸ ਨਹੀਂ, ਤਦ ਤੱਕ ਤੁਸੀਂ ਭਾਵੇਂ ਦੁਨੀਆ ਦੇ ਕਿਸੇ ਕੋਨੇ ਤੇ ਚੱਲ ਜਾਓ, ਤੁਹਾਡੀ ਗੱਲ ਨੂੰ ਕੋਈ ਵੀ ਬਲੀਵ ਨਹੀਂ ਕਰਦਾ, ਕੋਈ ਵੀ ਫੀਲ ਨਹੀਂ ਕਰਦਾ ਕਿ ਯਾਰ ਇਹ ਬੰਦਾ ਸੱਚ ਬੋਲ ਰਿਹਾ ਹੋਊਗਾ। ਪਰ ਜਦੋਂ ਤੁਹਾਡੇ ਕੋਲ ਐਕਸਪੀਰੀਅੰਸ ਹੋਊਗਾ, ਜਦੋਂ ਤੁਹਾਡੀ ਜ਼ਿੰਦਗੀ ਦੇ ਵਿੱਚ ਉਹ ਚੀਜ਼ਾਂ ਬੀਤੀਆਂ ਹੋਣਗੀਆਂ, ਤਾਂ ਤੁਸੀਂ ਉਹ ਜਿਹੜਾ ਤਜਰਬਾ ਹੈ, ਆਪਣਾ ਜ਼ਿੰਦਗੀ ਦਾ ਤਜਰਬਾ, ਉਹ ਜਦੋਂ ਲੋਕਾਂ ਦੇ ਸਾਹਮਣੇ ਰੱਖੋਗੇ ਤਾਂ ਲੋਕਾਂ ਨੂੰ ਪਤਾ ਲੱਗੂਗਾ ਕਿ ਹਾਂ, ਹੁਣ ਹਰ ਇੱਕ ਬੰਦੇ ਨਾਲ ਉਹੀ ਹੁੰਦਾ ਜਿਹੜਾ ਮੇਰੇ ਨਾਲ ਹੋਇਆ, ਜਿਹੜਾ ਤੁਹਾਡੇ ਨਾਲ ਹੋਇਆ ਦੂਜੇ ਬੰਦੇ ਨਾਲ ਵੀ ਹੁੰਦਾ। ਸੇਮ ਕਿਉਂ ਹੁੰਦਾ? ਕਿਉਂਕਿ ਸਾਡੀ ਸੋਚਣੀ ਸਾਰਿਆਂ ਦੀ ਸੇਮ ਹੈ। ਅਸੀਂ ਪਰਮਾਤਮਾ ਤੋਂ ਮੰਗਣ ਦੇ ਸਾਡੇ ਤਰੀਕੇ ਵੱਖਰੇ ਆ। ਅਸੀਂ ਕਿਵੇਂ ਮੰਗਦੇ ਆ? ਬਾਬਾ ਜੀ ਪੈਸੇ ਦੇ ਦਿਓ, ਪੈਸੇ ਦੇ ਦਿਓ, ਇਹ ਭਿਖਾਰੀ ਸ਼ਬਦ ਬਣ ਗਿਆ, ਅਸੀਂ ਮੰਗ ਰਹੇ ਹਾਂ। ਉੱਥੇ ਮੰਗਣਾ ਨਹੀਂ, ਉੱਥੇ ਇੱਕ ਬਲੀਵ ਕਰਨਾ ਕਿ ਹਾਂ ਮੇਰੇ ਕੋਲ ਪੈਸਾ ਹੈ। ਅੱਖਾਂ ਬੰਦ ਕਰੋ, universe thank you universe, ਬਹੁਤ ਬਹੁਤ ਧੰਨਵਾਦ ਤੇਰਾ universe, ਮੈਨੂੰ ਬਹੁਤ ਕੁਝ ਦਿੱਤਾ, ਮੇਰੇ ਕੋਲ ਹਾ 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 ਰੰਗ ਮੰਗਲ ਨੇ, ਹਰ ਇੱਕ ਚੀਜ਼ ਨਿੱਕੀ ਨਿੱਕੀ। ਹੁਣ ਤੁਸੀਂ ਮੈਨੂੰ ਫੋਨ ਆਉਂਦੇ ਆ, ਮੈਂ ਉਹਨਾਂ ਨੂੰ ਕਿਵੇਂ ਸਮਝਾਉਣਾ ਹੁੰਦਾ? ਮੈਨੂੰ ਕਈਆਂ ਦੇ ਫੋਨ ਆਉਂਦੇ, ਕਹਿੰਦੇ ਭਾਜੀ ਕਹਿੰਦੇ ਮੈਂ ਬੜਾ ਯਾਰ ਤੰਗ ਹੋ ਗਿਆ ਜੀ ਜ਼ਿੰਦਗੀ 'ਚ, ਬੜਾ ਲਾਈਫ 'ਚ ਤੰਗ ਹੈ ਜੀ, ਪੈਸੇ ਕੰਨੀਓ ਤੰਗ ਹੈ ਜੀ, ਇਹਦੇ ਕੰਨੀਓ ਤੰਗ ਹੈ। ਫਿਰ ਮੈਂ ਨਾ ਮੇਰਾ ਸਮਝਾਉਣ ਦਾ ਤਰੀਕਾ ਥੋੜ੍ਹਾ ਜਿਹਾ ਵੱਖਰਾ।
ਮੇਰਾ ਸਮਝਾਉਣ ਦਾ ਤਰੀਕਾ ਬੜਾ ਵੱਖਰਾ। ਮੈਂ ਫਿਰ ਉਹਨੂੰ ਕਹਿੰਦਾ ਹੁੰਦਾ, ਬਾਈ ਜੀ ਗੁੱਸਾ ਨਾ ਕਰਦੇ, ਗੁੱਸਾ ਤਾਂ ਨਹੀਂ ਕਰਦੇ? ਕਹਿੰਦਾ ਨਹੀਂ ਕਰਦੇ। ਮੈਂ ਕਿਹਾ ਭਾਜੀ ਜਦੋਂ ਤੁਸੀਂ ਜੰਮੇ ਹੋ, ਤੁਹਾਡੇ ਲੀੜੇ ਹੈਗੇ ਸੀ ਪਾਏ ਹੋਏ ਕਿ ਖਾਲੀ ਸੀ? ਕਹਿੰਦਾ ਜੀ ਜਮਾਂ ਹੀ ਸੀ। ਮੈਂ ਕਿਹਾ ਜੀ ਤੁਹਾਡੇ ਕੱਛੀ ਪਾਈ ਹੋਵੇ? ਕਹਿੰਦਾ ਜੀ ਨਹੀਂ। ਮੈਂ ਕਿਹਾ ਜੀ ਕੋਈ ਕੁੜਤਾ ਪਜਾਮਾ ਪਾ ਕੇ ਆਏ ਹੋ ਜਾਂ ਕੋਈ ਹੱਥ 'ਚ ਪੈਸੇ ਫੜ ਕੇ ਆਏ ਹੋ? ਕਹਿੰਦਾ ਨਹੀਂ। ਮੈਂ ਕਿਹਾ ਤੁਹਾਡਾ ਬਾਪੂ ਜੰਮਿਆ ਸੀ, ਉਹਦੇ ਕੋਲੇ ਹੈ ਸੀ ਕੁਛ? ਕਹਿੰਦਾ ਜੀ ਨਹੀਂ। ਮੈਂ ਕਿਹਾ ਤੁਹਾਡਾ ਦਾਦਾ ਜੰਮਿਆ ਸੀ, ਉਹਦੇ ਕੋਲੇ ਕੁਛ ਹੈ ਸੀ, ਉਹਦੇ ਕੱਪੜੇ ਪਾਏ ਹੋਏ ਸੀ? ਕਹਿੰਦਾ ਜੀ ਨਹੀਂ ਜੀ। ਕਹਿੰਦਾ ਕੱਪੜੇ ਪਾ ਕੇ ਕਿਵੇਂ ਜਨਮ ਲਊ ਕੋਈ? ਮੈਂ ਕਿਹਾ ਫਿਰ ਤੁਸੀਂ ਗਵਾਇਆ ਕੀ ਜ਼ਿੰਦਗੀ 'ਚ? ਕੁਛ ਵੀ ਨਹੀਂ ਗਵਾਇਆ, ਤੁਸੀਂ ਤਾਂ ਪਾਇਆ ਹੀ ਆ। ਅੱਜ ਤੁਹਾਡੇ ਤਨ ਤੇ ਕੱਪੜੇ ਵੀ ਆ, ਤੁਹਾਡੇ ਕੋਲੇ ਇਹ ਮੋਟਰਸਾਈਕਲ ਨੇ, ਖਾਣ ਪੀਣ ਨੂੰ ਆਨੰਦ ਮੰਗਲ ਆ, ਬੱਚੇ ਨੇ, ਤੁਹਾਡੇ ਕੋਲ ਤਾਂ ਤੁਸੀਂ ਪਾਇਆ ਹੀ ਆ, ਉਸ ਪਰਮਾਤਮਾ ਤੋਂ ਪਾਇਆ ਹੀ ਹੈ ਨਾ। ਜੇ ਖਾਲੀ ਆਏ ਸੀ ਜਮਾ, ਤੁਸੀਂ ਪਾਇਆ, ਫਿਰ ਤੁਸੀਂ ਕੀ ਕਹਿੰਦੇ ਹੋ ਮੈਂ ਸਾਰਾ ਕੁਝ ਗਵਾ ਲਿਆ ਜੀ ਫਲਾਣਾ? ਕੀ ਗਵਾ ਲਿਆ ਤੁਸੀਂ? ਤੁਹਾਡਾ ਸਰੀਰ ਨਾਲ ਹੈ, ਤੁਹਾਡੀ ਐਨਰਜੀ ਨਾਲ ਹੈ, ਤੁਹਾਡੇ ਕੋਲੇ ਤਾਕਤ ਹੈ, ਤੁਸੀਂ ਸਾਰਾ ਕੁਝ ਬਣਾ ਸਕਦੇ ਹੋ। ਤੇ ਭਾਜੀ ਉਹ ਗੱਲਾਂ ਤੇ ਯਕੀਨ ਆ ਜਾਂਦਾ ਕਿ ਹਾਂ ਯਾਰ ਗੱਲ ਤਾਂ ਬੜੀ ਵੱਡੀ ਆ, ਕਿ ਭਾਜੀ ਨੇ ਗੱਲ ਹੀ ਬੜੀ ਵਧੀਆ ਕਹੀ ਆ ਕਿ ਅਸੀਂ ਜਦੋਂ ਆਏ ਆ ਬਿਲਕੁਲ ਖਾਲੀ ਆਏ ਆ, ਅਸੀਂ ਤਾਂ ਬਣਾਇਆ ਹੈ ਸਮਾਂ, ਅਸੀਂ ਨਿੱਕੀ ਨਿੱਕੀ ਅਚੀਵਮੈਂਟ ਕੀਤੀ ਹੈ ਜ਼ਿੰਦਗੀ 'ਚ, ਅਸੀਂ ਖੋਇਆ ਤਾਂ ਕੁਛ ਹੈ ਨਹੀਂ। ਐਵੇਂ ਹੀ ਕਹਿਣ ਲੱਗ ਜਾਂਦੇ ਯਾਰ ਮੈਂ ਖੋ ਲਿਆ ਬਾਈ ਜੀ, ਮੇਰਾ ਸਾਰਾ ਕੁਝ ਖੁੱਸ ਗਿਆ ਬਾਈ ਜੀ, ਮੇਰੇ ਤੇ ਕਰਜ਼ਾ ਚੜ੍ਹ ਗਿਆ, ਐਵੇਂ ਹੀ ਕਹਿਣ ਲੱਗ ਜਾਂਦੇ। ਕੁਛ ਨਹੀਂ ਚੜ੍ਹਿਆ, ਜਦੋਂ ਤੂੰ ਆਇਆ ਸੀ ਉਹ ਤਾਂ ਖਾਲੀ ਸੀ, ਅੱਜ ਤੇਰੇ ਕੋਲ ਸਾਰਾ ਕੁਛ ਹੈ ਯਾਰ, ਫਿਰ ਤੇਰੇ ਤੇ ਕੀ ਚੜ੍ਹ ਗਿਆ? ਕੁਛ ਨਹੀਂ ਚੜ੍ਹਿਆ। ਇਸ ਕਰਕੇ Law of attraction ਤੇ universe ਦੀਆਂ ਗੱਲਾਂ ਨੂੰ ਮੰਨੋ ਤੇ ਵੀਰੇ ਆਪਣੀ ਜ਼ਿੰਦਗੀ ਨੂੰ ਅੱਗੇ ਵਧਾਓ। ਜੇ ਕੋਈ ਕਹਿੰਦਾ ਕਿ universe ਝੂਠ ਹੈ ਤਾਂ ਫੇਕ ਹੈ, ਜੇ ਕੋਈ ਕਹਿੰਦਾ ਮੇਰੇ ਨਾਲ ਸਿੱਧੀ ਗੱਲ ਕਰਾਓ, ਉਹਨਾਂ ਦੀ ਫੋਨ ਤੇ ਸਿੱਧੀ ਗੱਲ ਕਰਾਓ, ਮੇਰੇ ਕੋਲੇ ਆ ਸਕਦੇ ਆ। ਮੈਂ ਦੱਸੂਗਾ ਕਿ ਮੇਰੀ ਲਾਈਫ ਬਾਰੇ ਲੋਕਾਂ ਨੂੰ ਪੁੱਛੋ ਕਿ ਮੇਰੀ ਲਾਈਫ ਕੀ ਸੀਗੀ ਜਦੋਂ ਦਾ ਮੈਂ universe ਨੂੰ ਮੰਨਣ ਲੱਗਾ ਤੇ ਮੇਰੀ ਲਾਈਫ ਨੇ ਕਿੰਨੀ ਤਬਦੀਲੀ ਕੀਤੀ ਹੈ। ਸੋ ਵੀਰੇ thank you ਮੇਰੀਆਂ ਵੀਡੀਓ ਦੇਖਦੇ ਹੋ, thank you ਤੁਹਾਡਾ ਤੁਸੀਂ ਸ਼ੇਅਰ ਕਰਦੇ ਹੋ। ਸਭ ਤੋਂ ਜ਼ਿਆਦਾ thank you ਮੇਰੇ ਉਸ ਅਕਾਲ ਪੁਰਖ ਦਾ, ਉਸ ਬ੍ਰਹਿਮੰਡ ਦਾ, universe ਦਾ, ਜਿਹੜਾ ਮੈਨੂੰ ਤੁਹਾਡੇ ਨਾਲ ਗੱਲਾਂ ਕਰਨ ਵਾਸਤੇ ਜ਼ੁਬਾਨ ਦੇ ਰਿਹਾ, ਤੁਹਾਡੇ ਨਾਲ ਗੱਲਾਂ ਕਰਨ ਵਾਸਤੇ ਮੈਨੂੰ ਦਿਮਾਗ ਦੇ ਵਿੱਚੋਂ ਫੀਲਿੰਗਾਂ ਆ ਰਹੀਆਂ ਕਿ ਆਹ ਗੱਲ ਤੁਹਾਡੇ ਨਾਲ ਕਰਨੀ ਆ। ਮੈਂ ਬਾਈ ਜੀ ਉਹੀ ਆ ਜਿਹੜੇ ਮੇਰੇ ਦਿਮਾਗ ਤੇ ਦਿਲ 'ਚ ਚੱਲਦਾ ਮੈਂ ਉਹੀ ਬਾਹਰ ਕੱਢ ਦਿੰਦਾ। ਮੇਰੇ ਕੋਲ ਦੋ ਚਿਹਰੇ ਨਹੀਂ ਹੈਗੇ, ਮੇਰੇ ਕੋਲ ਦੋ ਚਿਹਰੇ ਨਹੀਂ, ਅੰਦਰੋਂ ਕੁਛ ਬਾਹਰੋਂ ਕੁਛ, ਨਾ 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 ਬਾਈ, ਜਿਹੋ ਜਿਹਾ ਅੰਦਰੋਂ ਉਹੋ ਜਿਹਾ ਹੀ ਆ। ਤੁਹਾਡੇ ਨਾਲ ਤਾਂ ਹੀ ਸਾਰੀਆਂ ਗੱਲਾਂ ਸਾਂਝੀਆਂ ਕਰ ਲੈਣਾ। ਬਾਈ ਜੀ ਕਮੈਂਟ ਕਰਕੇ ਜਰੂਰ ਦੱਸੋ ਵੀਡੀਓ ਕਿਵੇਂ ਲੱਗੀ, ਕਿਉਂਕਿ ਜੇ ਤੁਸੀਂ ਵੀਡੀਓ ਨੂੰ ਵਿਊ ਵੱਧ ਤੋਂ ਵੱਧ ਕਰਾਇਆ ਕਰੋਗੇ, ਸ਼ੇਅਰ ਵੱਧ ਤੋਂ ਵੱਧ ਕਰਾਇਆ ਕਰੋਗੇ, ਮੈਂ ਵੀਡੀਓ ਬਣਾਇਆ ਕਰੂੰ, ਨਹੀਂ ਮੈਂ ਬਣਾਉਂਦਾ ਨਹੀਂ ਬਾਈ ਜੀ, ਕਿਉਂਕਿ ਮੇਰੀ ਵੀਡੀਓ ਹਰ ਉਸ ਇਨਸਾਨ ਤੱਕ ਪਹੁੰਚਣੀ ਚਾਹੀਦੀ ਆ ਜਿਹੜਾ ਬੰਦਾ ਵਿਚਾਰਾ ਅੱਜ ਜ਼ਿੰਦਗੀ ਨੂੰ ਟੁੱਟਿਆ ਮਹਿਸੂਸ ਕਰ ਰਿਹਾ, ਜ਼ਿੰਦਗੀ ਦੇ ਵਿੱਚ ਸਾਰੇ ਘਾਟੇ ਸੋਚ ਰਿਹਾ ਕਿ ਮੇਰੇ ਨਾਲ ਘਾਟੇ ਹੋ ਰਹੇ ਆ। ਉਹ ਜਿਹੜਾ ਬੰਦਾ ਕਹਿ ਰਿਹਾ ਕਿ ਮੇਰਾ ਕੰਮ ਨਹੀਂ ਬਣ ਸਕਦਾ, ਬਾਈ ਜੀ ਉਹਨਾਂ ਤੱਕ ਇਹ ਵੀਡੀਓ ਪਹੁੰਚਣੀ ਚਾਹੀਦੀ ਆ। ਕਿਰਪਾ ਕਰਕੇ ਜੇ ਐਤਕੀ ਸ਼ੇਅਰ ਕਰੋਗੇ ਵੀਡੀਓ ਬਾਈ ਜੀ ਤਾਂ ਮੈਂ ਵੀਡੀਓ ਪਾਉਂਗਾ, ਨਹੀਂ ਅਗਲੀ ਵੀਡੀਓ ਨਹੀਂ ਪਾਉਂਦਾ ਯਾਰ। ਧੰਨਵਾਦ, thank you.